ਵਡਹੰਸ ਮਹੱਲਾ ਚੌਥਾ। ਹਰਿ ਕਿਰਪਾ ਹਰਿ ਕਿਰਪਾ ਕਰ ਸਤਿਗੁਰ ਮੇਲ ਸੁਖ ਦਾਤਾ ਰਾਮ। ਹਮ ਪੂਛਹਿ ਹਮ ਪੂਛਹਿ ਸਤਿਗੁਰ ਪਾਸ ਹਰ ਬਾਤਾ ਰਾਮ। ਹਰ ਕਿਰਪਾ ਹਰ ਕਿਰਪਾ ਕਰ ਸਤਿਗੁਰ ਮੇਲ ਸੁਖ ਦਾਤਾ ਰਾਮ। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਬਾਣੀ ਰਾਗ ਵਡਹੰਸ ਦੇ ਵਿੱਚ ਅੰਗ ਪੰਜ ਸੌ ਚੁਹੱਤਰ ਪੰਜ ਸੌ ਪਝੱਤਰ ਦੇ ਉੱਪਰ ਸੋ ਆਪਣੇ ਸ਼ੰਤ ਦੇ ਪਹਿਲੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਹਰ ਕਿਰਪਾ ਹਰ ਕਿਰਪਾ ਕਰ ਸਤਿਗੁਰ ਮੇਲ ਸੁਖ ਦਾਤਾ ਰਾਮ। ਅਰਥਾਤ ਕਹੇ ਹਰੀ ਪਰਮੇਸ਼ਰ ਜੀ ਸਾਡੇ ਤੇ ਕਿਰਪਾ ਕਰੋ, ਹੇ ਹਰੀ ਪਰਮੇਸ਼ਰ ਜੀ ਸਾਡੇ ਤੇ ਕਿਰਪਾ ਕਰਨੀ ਕਰੋ। ਕਿਹੜੀ ਕਿਰਪਾ? ਕਹਿੰਦੇ ਸਤਿਗੁਰ ਮੇਲ ਸੁਖ ਦਾਤਾ ਰਾਮ। ਤੇ ਉਹ ਸਤਿਗੁਰੂ ਪਾਤਸ਼ਾਹ ਜਿਹੜੇ ਸੁੱਖਾਂ ਦੀ ਦਾਤ ਕਰਨੇ ਵਾਲੇ ਨੇ, ਸੁੱਖ ਦਾਤੇ ਨੇ, ਉਹਨਾਂ ਦੇ ਨਾਲ ਸਾਨੂੰ ਮੇਲਣਾ ਕਰੋ ਹਰੀ ਪਰਮੇਸ਼ਰ ਜੀ, ਹੇ ਰਾਮ ਜੀ। ਕਹਿੰਦੇ ਹਮ ਪੂਛਾ ਹਮ ਪੂਛਾ ਸਤਿਗੁਰ ਪਾਸ ਹਰ ਬਾਤਾ ਰਾਮ। ਹਮ ਪੂਛਾ ਹਮ ਪੂਛਾ, ਅਸੀਂ ਪੁੱਛਣੀਆਂ ਕਰਦੇ ਹਾਂ, ਅਸੀਂ ਪੁੱਛਣੀਆਂ ਕਰਦੇ ਹਾਂ ਕਿ ਸਤਿਗੁਰ ਪਾਸ ਹਰ ਬਾਤਾ ਰਾਮ। ਉਸ ਸਤਿਗੁਰੂ ਪਾਤਸ਼ਾਹ ਜੀਆਂ ਦੇ ਕੋਲੋਂ ਹਰੀ ਪਰਮੇਸ਼ਰ ਦੀਆਂ ਬਾਤਾਂ ਪੁੱਛਣੀਆਂ ਕਰਦੇ ਹਾਂ, ਹੇ ਰਾਮ ਜੀ। ਕਹਿੰਦੇ ਸਤਿਗੁਰ ਪਾਸ ਹਰ ਬਾਤ ਪੂਛੈ ਜਿਨ ਨਾਮ ਪਦਾਰਥ ਪਾਇਆ। ਪਾਏ ਲਗੈ ਨਿਤ ਕਰਹਿ ਬੇਨੰਤੀ ਗੁਰ ਸਤਿਗੁਰ ਪੰਥ ਬਤਾਇਆ। ਸਤਿਗੁਰ ਪਾਸ ਹਰ ਬਾਤ ਪੂਛੈ ਜਿਨ ਨਾਮ ਪਦਾਰਥ ਪਾਇਆ। ਤੇ ਉਸ ਸਤਿਗੁਰੂ ਪਾਤਸ਼ਾਹ ਜੀਆਂ ਦੇ ਕੋਲੋਂ ਅਸੀਂ ਉਸ ਹਰੀ ਪਰਮੇਸ਼ਰ ਜੀ ਦੀ ਬਾਤ ਪੁੱਛਣੀ ਕਰਦੇ ਹਾਂ, ਕਥਾ ਕਹਾਣੀ ਪੁੱਛਣੀ ਕਰਦੇ ਹਾਂ। ਜਿਨ ਨਾਮ ਪਦਾਰਥ ਪਾਇਆ, ਅਰਥਾਤ ਕਿ ਜਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਹਰੀ ਪਰਮੇਸ਼ਰ ਦੇ ਕੋਲੋਂ ਨਾਮ ਰੂਪੀ ਪਦਾਰਥ ਨੂੰ ਪਾਉਣਾ ਕੀਤਾ ਹੈ। ਕਹਿੰਦੇ ਪਾਏ ਲਗੈ ਨਿਤ ਕਰਹਿ ਬੇਨੰਤੀ ਗੁਰ ਸਤਿਗੁਰ ਪੰਥ ਬਤਾਇਆ। ਪਾਏ ਲਗੈ ਨਿਤ ਕਰਹਿ ਬੇਨੰਤੀ, ਤੇ ਗੁਰੂ ਮਹਾਰਾਜ ਜੀਆਂ ਦੇ ਪੈਰੀਂ ਲੱਗਣਾ ਕਰਦੇ ਹਾਂ, ਚਰਨੀ ਲੱਗਣਾ ਕਰਦੇ ਹਾਂ। ਔਰ ਨੇਤੀ ਮਹਾਰਾਜ ਕਹਿੰਦੇ ਬੇਨਤੀਆਂ ਕਰਨੀਆਂ ਕਰਦੇ ਹਾਂ, ਜੋਦੜੀਆਂ ਫਰਿਆਦਾਂ ਕਰਨੀਆਂ ਕਰਦੇ ਹਾਂ। ਔਰ ਗੁਰ ਸਤਿਗੁਰ ਪੰਥ ਬਤਾਇਆ, ਗੁਰੂ ਸਤਿਗੁਰੂ ਪਾਤਸ਼ਾਹ ਜੀਆਂ ਨੇ ਤਰੁੱਠ ਕੇ ਸਾਨੂੰ ਪਰਮਾਰਥ ਦਾ ਪੰਥ, ਪਰਮਾਰਥ ਦਾ ਰਾਹ ਬਤਾਉਣਾ ਕੀਤਾ ਹੈ, ਦੱਸਣਾ ਕੀਤਾ ਹੈ। ਕਹਿੰਦੇ ਸੋਈ ਭਗਤ ਦੁਖ ਸੁਖ ਸਮਤ ਕਰ ਜਾਣੈ ਹਰ ਹਰ ਨਾਮ ਹਰ ਰਾਤਾ।
ਹਰਿ ਕਿਰਪਾ ਹਰਿ ਕਿਰਪਾ ਕਰ ਗੁਰ ਸਤਿਗੁਰ ਮੇਲ ਸੁਖ ਦਾਤਾ। ਸੋਈ ਭਗਤ ਦੁਖ ਸੁਖ ਸਮਤ ਕਰ ਜਾਣੈ। ਅਸਲ ਦੇ ਵਿੱਚ ਉਹੀ ਭਗਤ ਹੈ ਮਹਾਰਾਜ ਕਹਿੰਦੇ, ਕਿਹੜਾ? ਜਿਹੜਾ ਦੁੱਖਾਂ ਔਰ ਸੁੱਖਾਂ ਨੂੰ ਸਮਤ ਅਰਥਾਤ ਸਮ ਕਰਕੇ ਇੱਕ ਬਰਾਬਰ ਕਰਕੇ ਜਾਣਦਾ ਨਾ, ਇੱਕੋ ਜਿਹੇ ਕਰਕੇ ਜਾਣਦਾ ਦੁੱਖਾਂ ਸੁੱਖਾਂ ਨੂੰ। ਕਹਿੰਦੇ ਹਰ ਹਰ ਨਾਮ ਹਰ ਰਾਤਾ, ਹਰੀ ਹਰੀ ਪਰਮੇਸ਼ਰ ਜੀ ਦੇ ਨਾਮ ਦੇ ਸਦਕਾ ਹਰੀ ਦੇ ਰੰਗ 'ਚ ਜਿਹੜਾ ਰੰਗਿਆ ਜਾਂਦਾ ਹੈ, ਉਹੀ ਭਾਈ ਭਗਤ ਹੈ। ਮਹਾਰਾਜ ਕਹਿੰਦੇ ਹਰ ਕਿਰਪਾ ਹਰ ਕਿਰਪਾ ਕਰ ਗੁਰ ਸਤਿਗੁਰ ਮੇਲ ਸੁਖ ਦਾਤਾ। ਅਰਥਾਤ ਕਿ ਹੇ ਹਰੀ ਪਰਮੇਸ਼ਰ ਜੀ ਸਾਡੇ ਤੇ ਕਿਰਪਾ ਕਰਨੀ ਕਰੋ, ਹੇ ਹਰੀ ਪਰਮੇਸ਼ਰ ਜੀ ਸਾਡੇ ਤੇ ਕਿਰਪਾ ਕਰਨੀ ਕਰੋ। ਗੁਰ ਸਤਿਗੁਰ ਮੇਲ ਸੁਖ ਦਾਤਾ, ਗੁਰੂ ਸਤਿਗੁਰੂ ਪਾਤਸ਼ਾਹ ਜੀਆਂ ਦੇ ਨਾਲ ਸਾਨੂੰ ਮੇਲਣਾ ਕਰੋ, ਜਿਹੜੇ ਗੁਰੂ ਮਹਾਰਾਜ ਸੁੱਖਾਂ ਦੀ ਦਾਤ ਕਰਨੇ ਵਾਲੇ ਹਨ। ਸੋ ਅੱਗੋਂ ਆਪਣੇ ਛੰਤ ਦੇ ਦੂਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਸੁਣ ਗੁਰਮੁਖੇ ਸੁਣ ਗੁਰਮੁਖੇ ਨਾਮ ਸਭ ਬਿਨਸੇ ਹਉਮੈ ਪਾਪਾ ਰਾਮ। ਜਪ ਹਰ ਹਰ ਜਪ ਹਰ ਹਰ ਨਾਮ ਲਥਿਅੜੇ ਜਗ ਤਾਪਾ ਰਾਮ। ਸੁਣ ਗੁਰਮੁਖੇ ਸੁਣ ਗੁਰਮੁਖੇ ਨਾਮ। ਮਹਾਰਾਜ ਕਹਿੰਦੇ ਗੁਰਮੁਖ ਹੋ ਕੇ ਹਰੀ ਪਰਮੇਸ਼ਰ ਦੇ ਨਾਮ ਨੂੰ ਸੁਣਿਆ, ਗੁਰਮੁਖ ਹੋ ਕੇ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਸੁਣਿਆ। ਸਭ ਬਿਨਸੇ ਹਉਮੈ ਪਾਪਾ ਰਾਮ, ਤੇ ਸਾਰੇ ਹਉਮੈ ਅਰਥਾਤ ਹੰਕਾਰ ਅਤੇ ਪਾਪ ਲਹਿ ਜਾਂਦੇ ਨੇ ਹੇ ਰਾਮ ਜੀ। ਕਹਿੰਦੇ ਜਾਪ ਹਰ ਹਰ ਜਾਪ ਹਰ ਹਰ ਨਾਮ ਲਥਿਅੜੇ ਜਗ ਤਾਪਾ ਰਾਮ। ਤੇ ਜਪ ਕੇ ਨਾ ਉਸ ਹਰੀ ਹਰੀ ਜੀ ਦੇ ਨਾਮ ਨੂੰ, ਜਪ ਕੇ ਉਸ ਹਰੀ ਹਰੀ ਜੀ ਦੇ ਨਾਮ ਨੂੰ ਲੱਥਿਅੜੇ ਜਗ ਤਾਪਾ ਰਾਮ, ਸਾਰੇ ਜਗਤ ਦੇ ਸਾਰੇ ਤਾਪ ਲਹਿ ਜਾਂਦੇ ਨੇ ਹੇ ਰਾਮ ਜੀ। ਮਹਾਰਾਜ ਕਹਿੰਦੇ ਹਰ ਹਰ ਨਾਮ ਜਿਨੀ ਆਰਾਧਿਆ ਤਿਨ ਕੇ ਦੁੱਖ ਪਾਪ ਨਿਵਾਰੇ। ਸਤਿਗੁਰ ਗਿਆਨ ਖੜਗ ਹੱਥ ਦੀਨਾ ਜਮ ਕੰਕਰ ਮਾਰ ਬੇਦਾਰੇ। ਹਰ ਹਰ ਨਾਮ ਜਿਨੀ ਆਰਾਧਿਆ, ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਨੇ ਆਪਣੇ ਅੰਦਰੋਂ ਚਿੱਤ ਦੇ ਨਾਲ ਹਰੀ ਹਰੀ ਦੇ ਨਾਮ ਦੀ ਆਰਾਧਨਾ ਕਰਨੀ ਕੀਤੀ, ਤਿਨ ਕੇ ਦੁੱਖ ਪਾਪ ਨਿਵਾਰੇ, ਉਹਨਾਂ ਦੇ ਦੁੱਖ ਤੇ ਪਾਪ ਹਰੀ ਪਰਮੇਸ਼ਰ ਜੀ ਨੇ ਦੂਰ ਕਰ ਦਿੱਤੇ, ਨਾਸ਼ ਕਰ ਦਿੱਤੇ। ਕਹਿੰਦੇ ਸਤਿਗੁਰ ਗਿਆਨ ਖੜਗ ਹੱਥ ਦੀਨਾ ਜਮ ਕੰਕਰ ਮਾਰ ਬੇਦਾਰੇ।
ਤੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਗੁਰਮੁਖਾਂ ਗੁਰੂ ਪਿਆਰਿਆਂ ਦੇ ਬੁੱਧੀ ਰੂਪ ਹੱਥ ਦੇ ਵਿੱਚ ਗਿਆਨ ਰੂਪੀ ਖੜਗ ਦਿੱਤਾ ਹੈ, ਗਿਆਨ ਰੂਪੀ ਤੇਗਾ ਦਿੱਤਾ ਹੈ, ਕਿਰਪਾਨ ਦਿੱਤੀ ਹੈ। ਮਹਾਰਾਜ ਕਹਿੰਦੇ ਜਮ ਕੰਕਰ ਮਾਰ ਬਿਦਾਰੇ, ਤੇ ਜਿਹਦੇ ਨਾਲ ਗੁਰਮੁਖਾਂ ਗੁਰੂ ਪਿਆਰਿਆਂ ਨੇ ਮਹਾਰਾਜ ਕਹਿੰਦੇ ਜਮਾਂ ਦੇ ਦੂਤਾਂ ਨੂੰ ਮਾਰ ਕੇ ਦੂਰ ਕਰ ਦਿੱਤਾ, ਬਿਦਾਰ ਦਿੱਤਾ, ਨਾਸ਼ ਕਰ ਦਿੱਤਾ। ਸੋ ਮਹਾਰਾਜ ਕਹਿੰਦੇ ਹਰਿ ਪ੍ਰਭ ਕਿਰਪਾ ਧਾਰੀ ਸੁਖ ਦਾਤੇ ਦੁਖ ਲਾਥੇ ਪਾਪ ਸੰਤਾਪਾ। ਸੁਣ ਗੁਰਮੁਖੇ ਸੁਣ ਗੁਰਮੁਖ ਨਾਮ ਸਭ ਬਿਨਸੈ ਹਉਮੈ ਪਾਪਾ। ਹਰਿ ਪ੍ਰਭ ਕਿਰਪਾ ਧਾਰੀ ਸੁਖ ਦਾਤੇ, ਤੇ ਉਹ ਹਰੀ ਪ੍ਰਭੂ ਜੀ ਨੇ, ਮਾਲਕ ਸੁਆਮੀ ਜੀ ਨੇ ਕਿਰਪਾ ਧਾਰਨ ਕੀਤੀ, ਸੁੱਖਾਂ ਦੇ ਦਾਤੇ ਨੇ। ਔਰ ਮਹਾਰਾਜ ਕਹਿੰਦੇ ਦੁੱਖ ਲਾਥੇ ਪਾਪ ਸੰਤਾਪਾ, ਦੁੱਖ ਲਹਿ ਗਏ ਸਾਡੇ, ਪਾਪ ਵੀ ਲਹਿ ਗਏ ਤੇ ਸੰਘਣੇ ਤਾਪ ਵੀ ਲਹਿ ਗਏ। ਮਹਾਰਾਜ ਕਹਿੰਦੇ ਸੁਣ ਗੁਰਮੁਖੇ ਸੁਣ ਗੁਰਮੁਖ ਨਾਮ ਸਭ ਬਿਨਸੇ ਹਉਮੈ ਪਾਪਾ। ਸੁਣ ਗੁਰਮੁਖੇ ਸੁਣ ਗੁਰਮੁਖ ਨਾਮ, ਮਹਾਰਾਜ ਕਹਿੰਦੇ ਸੁਣ ਕੇ ਨਾ ਗੁਰਮੁਖ ਹੋ ਕੇ ਹਰੀ ਪਰਮੇਸ਼ਰ ਦੇ ਨਾਮ ਨੂੰ, ਗੁਰਮੁਖ ਹੋ ਕੇ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਸੁਣਿਆ, ਸਭ ਬਿਨਸੇ ਹਉਮੈ ਪਾਪਾ, ਤੇ ਸਾਡੇ ਸਾਰੇ ਹਉਮੈ ਦੇ ਰੋਗ ਤੇ ਪਾਪ ਵਗੈਰਾ ਬਿਨਸ ਗਏ। ਸੋ ਅੱਗੋਂ ਆਪਣੇ ਸ਼ਾਂਤ ਦੇ ਤੀਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਜਪ ਹਰ ਹਰ ਜਪ ਹਰ ਹਰ ਨਾਮ ਮੇਰਾ ਮਨ ਭਾਇਆ ਰਾਮ। ਮੁਖ ਗੁਰਮੁਖੇ ਮੁਖ ਗੁਰਮੁਖ ਜਪ ਸਭ ਰੋਗ ਗਵਾਇਆ ਰਾਮ। ਜਪ ਹਰ ਹਰ ਜਪ ਹਰ ਹਰ ਨਾਮ, ਅਰਥਾਤ ਕਿ ਜਪ ਕੇ ਉਸ ਹਰੀ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ, ਜਪ ਕੇ ਉਸ ਹਰੀ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਮਹਾਰਾਜ ਕਹਿੰਦੇ ਮੇਰਾ ਮਨ ਭਾਇਆ ਰਾਮ, ਮੇਰੇ ਮਨ ਨੂੰ ਚੰਗਾ ਲੱਗਿਆ ਹੈ ਰਾਮ ਜੀ ਜਪ ਕੇ ਹਰੀ ਹਰੀ ਦੇ ਨਾਮ ਨੂੰ, ਹਰੀ ਦੇ ਨਾਮ ਦਾ ਜਾਪ ਸਾਡੇ ਮਨ ਨੂੰ ਚੰਗਾ ਲੱਗਿਆ। ਕਹਿੰਦੇ ਮੁਖ ਗੁਰਮੁਖੇ ਮੁਖ ਗੁਰਮੁਖੇ ਜਾਪ ਸਭ ਰੋਗ ਗਵਾਇਆ ਰਾਮ। ਮੁਖ ਗੁਰਮੁਖ ਅਰਥਾਤ ਕਿ ਮੁਖ ਦੇ ਨਾਲ ਮਹਾਰਾਜ ਕਹਿੰਦੇ ਗੁਰਮੁਖ ਹੋ ਕੇ ਹਰੀ ਪਰਮੇਸ਼ਰ ਨੂੰ ਜਪਿਆ, ਮੁਖ ਦੇ ਨਾਲ ਗੁਰਮੁਖ ਹੋ ਕੇ ਹਰੀ ਪਰਮੇਸ਼ਰ ਨੂੰ ਜਪਿਆ, ਜਾਂ ਮੁਖੀ ਗੁਰਮੁਖਾਂ ਨੇ ਹਰੀ ਪਰਮੇਸ਼ਰ ਨੂੰ ਜਪ ਕੇ ਸਭ ਰੋਗ ਗਵਾਇਆ ਰਾਮ, ਅੰਦਰ ਦਾ ਸਾਰਾ ਰੋਗ ਮਹਾਰਾਜ ਕਹਿੰਦੇ ਗਵਾ ਲਿਆ ਹੈ ਰਾਮ ਜੀ। ਸੋ ਮਹਾਰਾਜ ਕਹਿੰਦੇ ਗੁਰਮੁਖ ਜਪ ਸਭ ਰੋਗ ਗਵਾਇਆ, ਅਰੋਗਤ ਭਏ ਸਰੀਰਾ। ਅਨ ਦਿਨ ਸਹਿਜ ਸਮਾਧ ਹਰ ਲਾਗੀ, ਹਰ ਜਪਿਆ ਗਹਿਰ ਗੰਭੀਰਾ।
ਗੁਰਮੁਖ ਜਪ ਸਭ ਰੋਗ ਗਵਾਇਆ। ਗੁਰਮੁਖ ਹੋ ਕੇ ਹਰੀ ਪਰਮੇਸ਼ਰ ਜੀ ਨੂੰ ਜਪ ਕੇ ਨਾ ਸਾਰੇ ਰੋਗ ਗਵਾ ਲਏ। ਮਹਾਰਾਜ ਕਹਿੰਦੇ ਅਰੋਗਤ ਭਏ ਸਰੀਰਾ, ਤੇ ਸਾਡਾ ਸਰੀਰ ਅਰੋਗ ਹੋ ਗਿਆ, ਰੋਗਾਂ ਤੋਂ ਰਹਿਤ ਹੋ ਗਈ ਸਾਡੀ ਦੇਹੀ। ਕਹਿੰਦੇ ਆਨ ਦਿਨ ਸਹਿਜ ਸਮਾਧ ਹਰ ਲਾਗੀ, ਹਰ ਜਪਿਆ ਗਹਿਰ ਗੰਭੀਰਾ। ਤੇ ਆਨ ਦਿਨ ਅਰਥਾਤ ਰਾਤ ਦਿਨ ਹਰੀ ਪਰਮੇਸ਼ਰ ਦੇ ਸਰੂਪ ਦੇ ਵਿੱਚ ਸਾਡੀ ਸਹਿਜ ਸਮਾਧੀ ਲੱਗੀ। ਹਰ ਜਪਿਆ ਗਹਿਰ ਗੰਭੀਰਾ, ਤੇ ਉਹ ਹਰੀ ਪਰਮੇਸ਼ਰ ਜਿਹੜਾ ਬਹੁਤ ਗਹਿਰ ਗੰਭੀਰ ਅਥਵਾ ਬੜਾ ਡੂੰਘਾ ਹੈ ਨਾ, ਮਹਾਰਾਜ ਕਹਿੰਦੇ ਉਸ ਨੂੰ ਜਪਣਾ ਕੀਤਾ। ਕਹਿੰਦੇ ਜਾਤ ਅਜਾਤ ਨਾਮ ਜਿਨ ਧਿਆਇਆ, ਤਿਨ ਪਰਮ ਪਦਾਰਥ ਪਾਇਆ। ਜਪ ਹਰ ਹਰ ਜਪ ਹਰ ਹਰ ਨਾਮ ਮੇਰਾ ਮਨ ਭਾਇਆ। ਜਾਤ ਅਜਾਤ ਨਾਮ ਜਿਨ ਧਿਆਇਆ, ਜਾਤ ਅਰਥਾਤ ਕਿ ਉੱਚੀ ਜਾਤ ਵਾਲਿਆਂ ਔਰ ਅਜਾਤ ਅਰਥਾਤ ਕਿ ਨੀਵੀਂ ਆਖੀ ਜਾਣ ਵਾਲੀ ਜਾਤ ਵਾਲਿਆਂ, ਜਿਨ੍ਹਾਂ ਨੇ ਵੀ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਧਿਆਉਣਾ ਕੀਤਾ ਨਾ, ਤਿਨ ਪਰਮ ਪਦਾਰਥ ਪਾਇਆ। ਉਹਨਾਂ ਸਾਰਿਆਂ ਨੇ ਹੀ ਨਾਮ ਰੂਪੀ ਅਥਵਾ ਮੋਕਸ਼ ਰੂਪੀ ਪਰਮ ਪਦਾਰਥ ਨੂੰ ਪਾਉਣਾ ਕੀਤਾ ਹੈ। ਕਹਿੰਦੇ ਜਪ ਹਰ ਹਰੇ ਜਪ ਹਰ ਹਰ ਨਾਮ ਮੇਰਾ ਮਨ ਭਾਇਆ। ਤੇ ਜਪ ਕੇ ਨਾ ਹਰੀ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਜਪਣਾ ਕੀਤਾ, ਹਰੀ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ, ਤੇ ਹਰੀ ਹਰੀ ਪਰਮੇਸ਼ਰ ਜੀ ਦੇ ਨਾਮ ਦਾ ਜਾਪ ਮੇਰੇ ਮਨ ਨੂੰ ਭਾ ਗਿਆ ਹੈ। ਸੋ ਅੱਗੋਂ ਅੰਤਮ ਆਪਣੇ ਛੰਤ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਹਰ ਧਾਰੋ ਹਰ ਧਾਰੋ ਕਿਰਪਾ ਕਰ ਕਿਰਪਾ ਲੇਹੁ ਉਬਾਰੇ ਰਾਮ। ਹਮ ਪਾਪੀ ਹਮ ਪਾਪੀ ਨਿਰਗੁਣ ਦੀਨ ਤੁਮਾਰੇ ਰਾਮ। ਹਰ ਧਾਰੋ ਹਰ ਧਾਰੋ ਕਿਰਪਾ, ਹਰੀ ਪਰਮੇਸ਼ਰ ਜੀ ਕਿਰਪਾ ਧਾਰਨ ਕਰੋ, ਹੇ ਹਰੀ ਪਰਮੇਸ਼ਰ ਜੀ ਕਿਰਪਾ ਧਾਰਨ ਕਰੋ। ਕਹਿੰਦੇ ਕਰ ਕਿਰਪਾ ਲੇਹੁ ਉਬਾਰੇ ਰਾਮ। ਹੇ ਰਾਮ ਜੀ, ਕਿਰਪਾ ਕਰਕੇ ਸਾਨੂੰ ਸੰਸਾਰ ਰੂਪੀ ਸਮੁੰਦਰ ਤੋਂ ਬਚਾ ਲਓ, ਸਾਨੂੰ ਪਾਪਾਂ ਤੋਂ ਬਚਾ ਲਓ, ਉਬਾਰ ਲਓ ਹਰੀ ਜੀ। ਕਹਿੰਦੇ ਹਮ ਪਾਪੀ ਹਮ ਪਾਪੀ ਨਿਰਗੁਣਾ ਦੀਨ ਤੁਮਾਰੇ ਰਾਮ। ਤੇ ਅਸੀਂ ਪਾਪੀ ਅਰਥਾਤ ਮੰਦ ਕਰਮੀ ਹਾਂ ਪਾਤਸ਼ਾਹ ਜੀ, ਅਸੀਂ ਪਾਪੀ ਹਾਂ ਮਹਾਰਾਜ ਜੀ, ਨਿਰਗੁਣ ਅਰਥਾਤ ਗੁਣਾਂ ਤੋਂ ਵਿਹੂਣੇ ਹਾਂ, ਔਗਣਿਆਰੇ ਹਾਂ ਮਹਾਰਾਜ ਜੀ। ਦੀਨ ਤੁਮਾਰੇ ਰਾਮ, ਬੇਸ਼ੱਕ ਅਸੀਂ ਦੀਨ ਅਰਥਾਤ ਆਜਜ਼ ਜਾਂ ਨਿਮਾਣੇ ਹਾਂ ਪਾਤਸ਼ਾਹ ਜੀ, ਹਾਂ ਤੁਹਾਡੇ ਹੀ, ਅਸੀਂ ਕੇਵਲ ਤੇ ਕੇਵਲ ਇੱਕ ਤੁਹਾਡੇ ਹੀ ਹਾਂ ਹੇ ਰਾਮ ਜੀ। ਮਹਾਰਾਜ ਕਹਿੰਦੇ ਹਮ ਪਾਪੀ ਨਿਰਗੁਣ ਦੀਨ ਤੁਮਾਰੇ ਹਰ ਦਇਆਲ ਸਰਣਾਇਆ। ਤੂੰ ਦੁਖ ਭੰਜਨ ਸਰਬ ਸੁਖ ਦਾਤਾ, ਹਮ ਪਾਥਰ ਤਰੇ ਤਰਾਇਆ।
ਹਮ ਪਾਪੀ ਨਿਰਗੁਣ ਦੀਨ ਤੁਮਾਰੇ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਅਸੀਂ ਮੰਦ ਕਰਮੀ ਆ, ਪਾਪੀ ਆ, ਨਿਰਗੁਣ ਅਰਥਾਤ ਗੁਣਾਂ ਤੋਂ ਵਿਹੂਣੇ ਹਾਂ, ਦੀਨ ਅਰਥਾਤ ਗਰੀਬ ਹਾਂ, ਪਰ ਹਾਂ ਤੁਹਾਡੇ ਹੀ ਪਾਤਸ਼ਾਹ ਜੀ। ਹਰ ਦਇਆਲ ਸਰਣਾਇਆ, ਤੇ ਹੇ ਦਇਆ ਦੇ ਘਰ ਹਰੀ ਪਰਮੇਸ਼ਰ ਜੀ, ਅਸੀਂ ਤੁਹਾਡੀ ਸ਼ਰਨ ਦੇ ਵਿੱਚ ਆਏ ਹਾਂ, ਤੁਹਾਡੇ ਚਰਨਾਂ ਦੀ ਓਟ ਦੇ ਵਿੱਚ ਡਿੱਗੇ ਹਾਂ ਮਹਾਰਾਜ ਜੀਓ। ਕਹਿੰਦੇ ਤੂੰ ਦੁਖ ਭੰਜਨ ਸਰਬ ਸੁਖ ਦਾਤਾ, ਹਮ ਪਾਥਰ ਤਰੈ ਤਰਾਇਆ। ਤੂੰ ਦੁਖ ਭੰਜਨ ਸਰਬ ਸੁਖ ਦਾਤਾ, ਤੇ ਤੂੰ ਹੇ ਅਕਾਲ ਪੁਰਖ ਵਾਹਿਗੁਰੂ ਜੀ ਜੀਵਾਂ ਦੇ ਦੁੱਖਾਂ ਦਾ ਭੰਜਨ ਕਰਨੇ ਵਾਲਾ ਹੈ, ਦੁੱਖਾਂ ਦਾ ਵਿਨਾਸ਼ ਕਰਨੇ ਵਾਲਾ ਹੈ, ਔਰ ਸਰਬ ਸੁਖ ਦਾਤਾ ਸਾਰਿਆਂ ਨੂੰ ਸਾਰੇ ਸੁੱਖਾਂ ਦੀ ਦਾਤ ਕਰਨੇ ਵਾਲਾ ਹੈ। ਮਹਾਰਾਜ ਕਹਿੰਦੇ ਹਮ ਪਾਥਰ ਤਰੇ ਤਰਾਇਆ, ਤੇ ਅਸੀਂ ਪੱਥਰਾਂ ਵਰਗੇ ਅਚੇਤ ਤੁਹਾਡੇ ਤਰਾਏ ਹੀ ਸੰਸਾਰ ਰੂਪੀ ਸਮੁੰਦਰ ਤੋਂ ਤਰ ਸਕਦੇ ਹਾਂ ਮਹਾਰਾਜ ਜੀ। ਕਹਿੰਦੇ ਸਤਿਗੁਰ ਭੇਟ ਰਾਮ ਰਸ ਪਾਇਆ, ਜਨ ਨਾਨਕ ਨਾਮ ਉਧਾਰੇ। ਹਰ ਧਾਰੋ ਹਰ ਧਾਰੋ ਕਿਰਪਾ ਕਰ ਕਿਰਪਾ ਲੇਹੁ ਉਬਾਰੇ ਰਾਮਾ। ਸਤਿਗੁਰ ਭੇਟ ਰਾਮ ਰਸ ਪਾਇਆ, ਸਤਿਗੁਰੂ ਪਾਤਸ਼ਾਹ ਜੀਆਂ ਨੂੰ ਭੇਟ ਅਰਥਾਤ ਮਿਲ ਕੇ ਨਾ ਰਾਮ ਜੀ ਦੇ ਨਾਮ ਰੂਪੀ ਰਸ ਨੂੰ ਪਾਉਣਾ ਕੀਤਾ ਹੈ, ਰਾਮ ਦੇ ਵਸਲ ਰੂਪੀ ਰਸ ਨੂੰ ਪਾਉਣਾ ਕੀਤਾ ਹੈ। ਜਨ ਨਾਨਕ ਨਾਮ ਉਧਾਰੇ। ਤੇ ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਜੀਵਾਂ ਨੂੰ ਨਾਮ ਦੇ ਸਦਕਾ ਹਰੀ ਪਰਮੇਸ਼ਰ ਜੀ ਨੇ ਉਧਾਰਨਾ ਕੀਤਾ, ਪਾਰ ਉਤਾਰਾ ਕਰਨਾ ਕੀਤਾ ਹੈ। ਕਹਿੰਦੇ ਹਰ ਧਾਰੋ ਹਰ ਧਾਰੋ ਕਿਰਪਾ ਕਰ ਕਿਰਪਾ ਲੇਹੁ ਉਬਾਰੇ ਰਾਮਾ। ਹਰ ਧਾਰੋ ਹਰ ਧਾਰੋ ਕਿਰਪਾ, ਹਰੀ ਪਰਮੇਸ਼ਰ ਜੀ ਕਿਰਪਾ ਧਾਰਨ ਕਰੋ, ਹਰੀ ਪਰਮੇਸ਼ਰ ਜੀ ਕਿਰਪਾ ਧਾਰਨ ਕਰੋ, ਮਿਹਰਾਂ ਦੇ ਘਰ ਦੇ ਵਿੱਚ ਆਵੋ। ਕਹਿੰਦੇ ਕਰ ਕਿਰਪਾ ਲੇਹੁ ਉਬਾਰੇ ਰਾਮ, ਤੇ ਆਪਣੀ ਕਿਰਪਾ ਕਰਕੇ, ਰਹਿਮਤ ਕਰਕੇ, ਬਖਸ਼ਿਸ਼ ਕਰਕੇ, ਮਿਹਰ ਕਰਕੇ ਹੇ ਹਰੀ ਪਰਮੇਸ਼ਰ ਜੀ ਸਾਨੂੰ ਸੰਸਾਰ ਰੂਪੀ ਸਮੁੰਦਰ ਤੋਂ ਉਬਾਰ ਲਓ, ਬਚਾ ਲਓ ਹੇ ਰਾਮ ਜੀ। ਕਹਿੰਦੇ ਸਤਿਗੁਰ ਭੇਟ ਰਾਮ ਰਸ ਪਾਇਆ, ਜਨ ਨਾਨਕ ਨਾਮ ਉਧਾਰੇ। ਹਰ ਧਾਰੋ ਹਰ ਧਾਰੋ ਕਿਰਪਾ ਕਰ ਕਿਰਪਾ ਲੇਹੁ ਉਬਾਰੇ ਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।